Sidhu Moosewala.
ਸਿੱਧੇ ਮੱਥੇ ਹੁੰਦਾ ਨੀ ਉਹ ਰੋਕ।
ਬਾਈ ਗੁਰਜੀਤ ਬੈਠੇ ਆਪਣੇ ਨਾਲ। ਆਪਾਂ ਹੁਣ ਇਹਨੂੰ ਉਡਾਉਣੇ ਹੈਗੇ। ਆਪਾਂ ਇੱਥੋਂ ਸਿੱਧਾ ਅੰਮ੍ਰਿਤਸਰ ਤੋਂ ਜਾਵਾਂਗੇ ਬਰੇਟਾ ਮੰਡੀ।
ਤਾਈਓ ਮੈਥੋਂ ਸੜਦੇ ਆ।
ਚਲੋ ਜੀ। ਤੇ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਆਏ ਹਾਂ ਜੀ ਜਹਾਜ਼ ਰੈਸਟੋਰੈਂਟ ਦੇ ਵਿੱਚ, ਜੋ ਕਿ ਤੇ ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ ਸੀਗਾ। ਉਦੋਂ ਆਪਾਂ ਸਵੇਰੇ ਸਾਜਰੇ ਨਿਕਲਣਾ ਸੀ ਅੱਗੇ ਅੰਮ੍ਰਿਤਸਰ ਨੂੰ ਜੀ। ਅੰਮ੍ਰਿਤਸਰ ਤੋਂ ਅੱਗੇ ਬਾਰਡਰ ਦੇ ਨਜ਼ਦੀਕ ਸੀ ਤੇ ਆਪਾਂ ਮਾਲ ਉਤਾਰਨਾ ਸੀਗਾ। ਤੇ ਹੁਣ ਆਪਾਂ ਪਹੁੰਚ ਗਏ ਹਾਂ ਦੁਬਾਰੇ, ਸਪੈਸ਼ਲੀ ਇਹਦੇ ਵਿੱਚ ਆਏ ਆਂਗੇ ਦੇਖਣ ਵਾਸਤੇ ਤੇ ਤੁਹਾਨੂੰ ਦਿਖਾਣੇ ਆ ਕੀ ਇਹਦਾ ਪ੍ਰਾਈਸ ਆ, ਕੀ ਗੱਲਬਾਤ ਹੈਗੀ। ਹਾਂਜੀ ਦੋਸਤੋ, ਆਪਾਂ ਜਾ ਰਹੇ ਹਾਂ ਇਸ ਟਾਈਮ ਦੇ ਜਹਾਜ਼ ਦੇ ਵਿੱਚ। ਤੁਸੀਂ ਦੇਖੋ, ਇਹ ਰੈਸਟੋਰੈਂਟ ਹੈਗਾ। ਆ ਦੇਖੋ, ਹਵਾਈ ਅੱਡਾ ਅੰਮ੍ਰਿਤਸਰ। ਆ ਖੜੀ ਆਪਣੀ ਰਾਣੀ ਸੁੰਦਰਾ। ਬਾਈ ਗੁਰਜੀਤ ਕਹਿੰਦਾ ਔਰ ਲੱਭੀ ਕਹਿੰਦਾ ਬਾਈ ਇੱਥੇ ਖਾਣਾ ਪੀਣਾ ਆਪਾਂ ਇਹ ਜਹਾਜ਼ ਰੈਸਟੋਰੈਂਟ ਦੇ ਵਿੱਚ, ਤਾਂ ਆਪਾਂ ਇਹਦੇ ਅੰਦਰ ਜਾ ਰਹੇ ਹਾਂਗੇ। ਠੀਕ ਹੈ, 200 ਰੁਪਏ ਦੀ ਟਿਕਟ ਹੈਗੀ, ਵੀਡੀਓ ਅਲਾਊਡ ਹੈ, ਫੋਟੋ ਅਲਾਊਡ ਹੈ, ਜਿਵੇਂ ਮਰਜ਼ੀ ਵੀਡੀਓ ਬਣਾ ਸਕਦੇ ਹਾਂ, ਫੋਟੋ ਕਰ ਸਕਦੇ ਹਾਂ। ਲਓ ਜੀ, ਆਪਾਂ ਇਸ ਟਾਈਮ ਤੇ ਕਟਾ ਰਹੇ ਹਾਂਗੇ ਟਿਕਟਾਂ। 200 ਰੁਪਏ ਟਿਕਟ ਹੈ। ਬਾਕੀ ਤੁਹਾਨੂੰ ਮੈਂ ਸਾਰਾ ਦੱਸੂਗਾ ਵੀ ਕੀ ਹਿਸਾਬ ਕਿਤਾਬ ਆ, ਕੀ ਖਰਚਾ ਵਰਚਾ। ਆ ਦੇਖੋ, ਆਪਾਂ ਕਟਾ ਲਈਆਂ ਟਿਕਟਾਂ ਜੀ, 600 ਰੁਪਏ ਲੱਗਿਆ ਹੈਗਾ। ਜੋ ਵੀ ਖਰਚਾ ਹੋਊਗਾ ਉਹਦੇ ਵਿੱਚੋਂ ਆਪਣਾ ਲੈਸ ਹੋ ਜਾਊਗਾ। ਲਓ ਜੀ ਮਿੱਤਰੋ, ਆਪਾਂ ਟਿਕਟਾਂ ਲਈਆਂ ਕਟਾ। ਆ ਬਾਈ ਠੇਲਾ। ਲਓ ਜੀ, ਆਪਾਂ ਜਹਾਜ਼ ਦੇ ਵਿੱਚ ਐਂਟਰੀ ਕਰ ਰਹੇ ਹਾਂਗੇ ਇਸ ਟਾਈਮ ਤੇ। ਟਿਕਟਾਂ ਲਈਆਂ ਕਟਾ ਤੇ ਪੌੜੀਆਂ ਨੂੰ ਦਿੱਤਾ ਰਾਹ ਪਾ।
600 ਦਿੱਤਾ ਲਾ।
600 ਦਿੱਤਾ ਲਾ, ਬਾਕੀ ਜਾਵਾਂਗੇ ਜਿਹੜੇ ਬਚੇ ਖਾ। ਲਓ ਜੀ ਦੋਸਤੋ, ਜਿਹੜੇ ਕਹਿੰਦੇ ਤੁਸੀਂ ਕੁਝ ਨਹੀਂ ਕਰ ਸਕਦੇ, ਕੁਝ ਨਹੀਂ ਕਰ ਸਕਦੇ, ਅੱਜ ਤੁਹਾਡਾ ਬਾਈ ਚੜ੍ਹ ਰਿਹਾ ਜਹਾਜ਼ ਤੇ। ਆਹ ਦੇਖੋ, ਓਰੀਜਨਲ ਹੈ ਪੂਰਾ ਟੌਪ ਦਾ, ਠੀਕ ਹੈ। ਏਅਰ ਇੰਡੀਆ, ਇੰਡੀਆ ਦਾ ਜਹਾਜ਼ ਆ, ਤੁਸੀਂ ਦੇਖ ਸਕਦੇ ਹੋਗੇ। ਪਹਿਲੇ ਵਾਰ ਚੜ੍ਹ ਰਹੇ ਹਾਂਗੇ ਆਪਾਂ, ਠੀਕ ਹੈ। ਜਿਹੜੇ ਕਹਿੰਦੇ ਤੁਸੀਂ ਕੁਝ ਨਹੀਂ ਕਰ ਸਕਦੇ, ਕੁਝ ਨਹੀਂ ਕਰ ਸਕਦੇ, ਆ ਫਿਰਦਾ ਤੁਹਾਡਾ ਬਾਈ ਏਅਰਪੋਰਟ ਤੇ। ਆਪਾਂ ਬੈਠ ਗਏ ਹਾਂ ਜਹਾਜ਼ 'ਚ ਆ ਕੇ। ਆ ਬੈਠਾ ਬਾਈ, ਆ ਬੈਠਾ ਠੇਲਾ।
ਸੋਹਣੀ ਆਉਂਦੀ ਹੈ ਫੋਟੋ ਮੇਰੀ।
ਤੂੰ ਹੈ ਹੀ ਸੋਹਣਾ।
ਸਿੱਧੂ ਮੂਸੇਵਾਲਾ।
ਸਿੱਧੇ ਮੱਥੇ ਹੁੰਦਾ ਨੀ ਉਹ ਰੋਕ ਸੋਹਣੀਏ, ਸਿੱਧੇ ਮੱਥੇ ਹੁੰਦਾ ਨੀ ਉਹ ਰੋਕ, ਤਾਈਓ ਮੈਥੋਂ ਸੜਦੇ ਆ ਲੋਕ ਸੋਹਣੀਏ, ਤਾਈਓ ਮੈਥੋਂ ਆ ਲੋਕ।
ਆਹ ਵੀਡੀਓ ਚੱਲ
ਮੱਥੇ ਹੁੰਦਾ ਨੀ।
ਹਾਂਜੀ, ਆਪਾਂ ਆ ਦੇਖੋ, 600 ਰੁਪਏ ਲੱਗਿਆ ਇੱਕ ਬੰਦੇ ਦੀ, 200 ਰੁਪਏ ਟਿਕਟ ਹੈਗੀ। ਤੇ ਜੇ ਆਪਾਂ ਕੁਝ ਖਾਣੇ ਪੀਣੇ ਹੈਗੇ ਤੇ 500 ਦਾ, 600 ਦਾ, 700 ਦਾ ਜੋ ਵੀ ਬਿੱਲ ਬਣੂਗਾ, ਇਹ ਅਮਾਉਂਟ ਦੇ ਵਿੱਚੋਂ ਮਾਈਨਸ ਹੋ ਜਾਣਗੇ ਉਹ। ਮੰਨ ਲਓ ਆਪਣਾ ਜੇ 700 ਦਾ ਬਿੱਲ ਬਣਿਆ ਤਾਂ 600 ਮਾਈਨਸ ਹੋ ਕੇ 100 ਰੁਪਏ ਆਪਾਂ ਨੂੰ ਹੋਰ ਦੇਣਾ ਪਊਗਾ। ਇੱਥੇ ਇਹ ਸਿਸਟਮ ਹੈਗਾ ਤੇ ਵਧੀਆ ਪ੍ਰਬੰਧ ਆ, ਤੁਸੀਂ ਦੇਖ ਸਕਦੇ ਹੋ। ਇਹ ਲਵੀ ਬਾਈ ਬੈਠਾ, ਕੈਮਰੇ ਦੇਖ। ਹਾਂਜੀ ਦੋਸਤੋ, ਆਪਾਂ ਖਾਣ ਵਾਸਤੇ ਮੰਗਾਇਆ ਬਰਗਰ ਇਹ ਤੇ ਸੋਸ। ਠੇਲਾ ਬਾਈ ਲੱਗ ਗਿਆ ਖਾਣ। ਆ ਦੇਖੋ, ਦੇਖ ਸਕਦੇ ਹੋ ਤੁਸੀਂ। ਆਪਾਂ ਬਰਗਰ ਮੰਗਾਣੇ ਖਾਣ ਵਾਸਤੇ, ਹੋਰ ਕੁਝ ਨਹੀਂ ਮੰਗਾਇਆ ਹੈਗਾ। ਲੋ ਜੀ ਦੋਸਤੋ, ਆਪਾਂ ਆ ਗਏ ਜਹਾਜ਼ ਵਾਲੀ ਕੈਬਨ 'ਚ। ਆ ਦੇਖੋ, ਇਸ ਤਰੀਕੇ ਦਾ ਜੁਗਾੜ ਹੁੰਦਾ ਗਾ ਇੱਥੇ। ਆ ਦੇਖੋ, ਇਹ ਸੁੱਚਾਂ ਵਗੈਰਾ ਹੁੰਦੀਆਂ ਨੇ ਜਹਾਜ਼ 'ਚ। ਇਹ ਹੁੰਦੀ ਆ ਦੋ ਪਾਇਲਟ ਵਾਲੀ ਸੀਟ। ਆ ਜਾ, ਆ ਜਾ, ਬੈਠ ਇੱਥੇ। ਆ ਦੇਖੋ, ਐਦਾਂ ਮੂਹਰੋਂ ਦੇਖਿਆ ਜਾਂਦਾ ਗਾ। ਆ ਦੇਖੋ, ਇੱਧਰੋਂ ਇਹ ਸ਼ੀਸ਼ਾ ਸ਼ੂਸ਼ਾ ਸਾਫ਼ ਕਰਨ ਵਾਲਾ ਗਾ, ਆਪਾਂ ਨੂੰ ਚਲਾਉਣਾ ਨਹੀਂ ਆਉਂਦਾ ਇਹ। ਸੋ ਪੀਜ਼ਾ ਕਿੱਧਰ ਦੀ ਚੱਲਦਾ ਹੁੰਦਾ, ਨਹੀਂ ਆਪਾਂ ਚਲਾ ਵੀ ਲੈਂਦੇ। ਸੁੱਚਾਂ ਦੇਖੋ ਦੋਸਤੋ, ਕਿੰਨੀਆਂ ਹੁੰਦੀਆਂ ਨੇ ਇਸ ਜਹਾਜ਼ ਦੇ ਵਿੱਚ। ਆ ਸਾਰੀਆਂ ਸੁੱਚਾਂ ਨੇਗੀਆਂ। ਇੱਧਰ ਪਿੱਛੇ ਵੀ ਦੇਖੋ, ਬਹੁਤ ਜ਼ਿਆਦਾ ਸੁੱਚਾਂ ਨੇਗੀਆਂ। ਇਹ ਬਾਈ ਗੁਰਜੀਤ ਸਿੰਘ ਕਹਿੰਦਾ ਝੂਟਾ ਲੈਣਾ, ਬੈਠ ਬਾਈ ਇੱਥੇ ਫਿਰ ਬਹਿ ਜਾ। ਆ ਦੇਖੋ, ਆ ਪਾਇਲਟ ਵਾਲੀ ਟੋਪੀ, ਬਹੁਤ ਤਗੜੀਆਂ ਚੀਜ਼ਾਂ ਹੁੰਦੀਆਂ ਨੇਗੀਆਂ। ਆ ਦੇਖੋ, ਗੁਰਜੀਤ ਸਿੰਘ ਬੈਠ ਗਿਆ ਮੇਰੇ ਬਰੋਬਰ। ਲੈ ਬਈ, ਹੁਣ ਉਡਾਵਾਂਗੇ ਆਪਾਂ। ਆਓ ਉਤਰੀ। ਆ ਦੇਖੋ ਜੀ, ਇਹ ਹੁੰਦੇ ਨੇ ਉਹ ਬ੍ਰੇਕ ਜੇ ਕਹਿੰਦੇ ਹੁੰਦੇ ਨੇ। ਆ ਦੇਖੋ, ਬਹੁਤ ਤਗੜਾ ਸਿਸਟਮ ਹੁੰਦਾ ਹੈਗਾ ਜਹਾਜ਼ ਦੇ ਵਿੱਚ ਤੇ ਕਾਫੀ ਜ਼ਿਆਦਾ ਪ੍ਰੋਜੈਕਟ ਹੈਗਾ, ਤੁਸੀਂ ਦੇਖ ਸਕਦੇ ਹੋ। ਇੱਧਰ ਬੱਤੀਆਂ ਬੁੱਤੀਆਂ ਲੱਗੀਆਂ ਹੋਈਆਂ ਨੇ ਵਿੱਚ। ਆਹ ਦੇਖੋ, ਲਟਰਮ ਪਟਰਮ ਸੂਈਆਂ ਜੀਆਂ। ਆਹ ਤੇ ਸਟਾਪਰ ਜਿਹੇ ਹੁੰਦੇ ਨੇ ਜਿਹੜੇ ਇਹਨੂੰ ਅੱਗੇ ਪਿੱਛੇ ਉਹਦੇ ਕਰਨ ਵਾਲੇ, ਬ੍ਰੇਕਾਂ ਬਰੂਕਾਂ ਜਿਹੇ ਵਾਲੇ। ਉਧਰ ਵੀ ਘੁੰਮ ਜਾਂਦੇ ਨੇ। ਆ ਦੇਖੋ, ਆਪਾਂ ਇੱਧਰ ਘੁਮਾਉਣੇ, ਉਧਰ ਵੀ ਘੁੰਮਦੇ ਨੇਗੇ। ਆ ਪਾਇਲਟ ਦੀ ਟੋਪੀ ਪਈ ਆ, ਪਤਾ ਨਹੀਂ ਕੀ ਚੀਜ਼ ਆ। ਆਹ ਅੱਗੇ ਪਿੱਛੇ ਆਹ ਲੈਂਡ ਲੂੰਡ ਕਰਨ ਵਾਲਾ ਜੁਗਾੜ। ਆ ਦੇਖੋ, ਬਹੁਤ ਤਗੜੀ ਚੀਜ਼ ਹੈਗੀ। ਆਪਾਂ ਬੈਠੇ ਆ ਜੀ ਜਹਾਜ਼ ਦੇ ਕੈਬਨ 'ਚ, ਜੋ ਤੁਹਾਨੂੰ ਪਤਾ ਹੈ ਪਾਇਲਟ ਦੀ ਚੀਜ਼ ਹੀ ਹੁੰਦੀ ਆ।
ਤਿਆਰ ਹੋ ਸਾਰੇ? ਚਲਾ ਲਾਂ ਜਹਾਜ਼? 1 2 3,
ਆ ਦੇਖੋ, ਆਹ ਲੀਵਰ ਲੂਵਰ ਜਿਹੇ ਹੁੰਦੇ ਨੇ ਅੱਗੇ ਪਿੱਛੇ ਕਰਨ ਵਾਲੇ, ਖਿੱਚਣ ਵਾਲੇ।
ਚਲੋ ਜੀ।
ਆਹ ਦੇਖੋ, ਤੇ ਆਹ ਇਹਦੇ ਪੈਰਾਂ ਵਾਲੇ ਸਟੈਪਰ ਜੇ, ਕਾਫੀ ਚੀਜ਼ਾਂ ਹੁੰਦੀਆਂ ਨੇਗੀਆਂ। ਆਪਣੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋਗੇ ਕਿੰਨੀਆਂ ਸੁੱਚਾਂ ਨੇਗੀਆਂ। ਇਹਦੇ ਉੱਪਰ ਦੇਖੋ ਕਿੰਨੀਆਂ ਸੁੱਚਾਂ ਨੇਗੀਆਂ। ਆਹ ਦੇਖੋ, ਆਹ ਚੀਜ਼ ਸਾਰੀ ਸੁੱਚਾਂ ਨਾਲ ਭਰੀ ਪਈ ਆ। ਆਹ ਬੈਕ ਸਾਈਡ ਤੇ ਦੇਖੋ ਕਿੰਨੀਆਂ ਸੁੱਚਾਂ ਨੇ। ਇੱਧਰ ਬਾਈ ਗੁਰਜੀਤ ਬੈਠਾ ਆਪਣੇ ਨਾਲ। ਆਪਾਂ ਹੁਣ ਇਹਨੂੰ ਉਡਾਉਣੇ ਹੈਗੇ। ਆਪਾਂ ਇੱਥੋਂ ਸਿੱਧਾ ਅੰਮ੍ਰਿਤਸਰ ਤੋਂ ਜਾਵਾਂਗੇ ਬਰੇਟਾ ਮੰਡੀ।
ਕਿਉਂ ਬਾਈ, ਚੱਲੀਏ?
ਚਲੋ ਜੀ, ਚੱਲੀਏ।
ਤੇ ਯਾਤਰੀ ਬੈਠ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋਗੇ ਯਾਤਰੀ ਬੈਠ ਰਹੇ ਨੇ ਵਿੱਚ। ਹੁਣ ਆਪਾਂ ਇੱਥੋਂ ਨਿਕਲਦੇ ਹਾਂਗੇ। ਨਾ ਬਈ, ਬੈਲਟ ਲਾ ਲਾ, ਸੀਟ ਬੈਲਟ ਜਾਣਦੇ ਫਿਰ ਹਨਾ। ਲਓ ਜੀ, ਕਮੈਂਟ ਕਰਕੇ ਦੱਸਿਓ ਦੋਸਤੋ ਕੌਣ ਕੌਣ ਇਹ ਜਹਾਜ਼ ਦੇ ਵਿੱਚ ਬੈਠਾ ਹੈਗਾ। ਅੰਮ੍ਰਿਤਸਰ ਨੂੰ ਜਾਂਦੇ ਜਦੋਂ ਆਪਾਂ ਜਲੰਧਰ ਤੋਂ, ਉਸ ਰੋਡ ਦੇ ਉੱਤੇ ਆਉਂਦਾ ਹੈਗਾ, ਠੀਕ ਹੈ।
ਠੀਕ ਹੋ ਸਾਰੇ ਕਿਤੇ?
ਆਪਾਂ ਜਹਾਜ਼ ਦੇ ਵਿੱਚ ਖਾ ਪੀ ਕੇ ਵਾਪਸ ਨਿਕਲ ਚੁੱਕੇ ਆਂਗੇ। ਤੁਸੀਂ ਦੇਖ ਸਕਦੇ ਹੋਗੇ ਆਪਣੇ ਬੈਕ ਸਾਈਡ ਤੇ ਏਅਰ ਇੰਡੀਆ ਦਾ ਜਹਾਜ਼ ਹੈਗਾ, ਉਹ ਵੀ ਓਰੀਜਨਲ ਹੈ, ਦੇਸੀ ਨਹੀਂ ਹੈਗਾ। ਤੇ ਆਹ ਦੇਖੋ, ਇਹ ਟਾਇਰਾਂ ਟੂਰਾਂ ਤੋਂ ਪਤਾ ਲੱਗਦਾ ਹੈਗਾ ਇਹ ਅਸਲੀ ਹੈ, ਦੇਸੀ ਨਹੀਂ ਹੈਗਾ। ਤੇ ਹੁਣ ਆਪਾਂ ਵਿੱਚੋਂ ਖਾ ਪੀ ਕੇ ਵਾਪਸ ਨਿਕਲ ਆਏ। ਇਹ ਜਦੋਂ ਆਪਾਂ ਜੀ ਅੰਮ੍ਰਿਤਸਰ ਵਾਲਾ ਟੂਲ ਟੈਕਸ ਤੇ ਪਹੁੰਚਦੇ ਆ, ਉਦੋਂ ਪਹਿਲਾਂ ਆਉਂਦਾ ਗਾ। ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਜਹਾਜ਼ ਆ। ਆਹ ਦੇਖੋ ਜੀ, ਆਪਾਂ ਤਾਂ ਹੁਣ ਖਾ ਪੀ ਕੇ ਏਅਰ ਇੰਡੀਆ ਦਾ ਜਹਾਜ਼ ਆ, ਦੇਖੋ ਬਹੁਤ ਵੱਡਾ ਜਹਾਜ਼ ਆ। ਆਹ ਦੇਖੋ, ਓਰੀਜਨਲ ਹੈ ਸਾਰਾ, ਮੈਂ ਤੁਹਾਨੂੰ ਦਿਖਾਉਣਾ ਗਾ। ਓਰੀਜਨਲ ਹੈ ਪੂਰਾ, ਕੋਈ ਵੀ ਕਾਪੀ ਨਹੀਂ ਹੈਗਾ, ਡੁਪਲੀਕੇਟ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਗਾ ਤੇ ਵਧੀਆ ਖਾਣ ਪੀਣ ਨੂੰ ਅੰਦਰ ਪ੍ਰਬੰਧ ਵਧੀਆ, ਘੁੰਮਣ ਫਿਰਨ ਦਾ। ਕਾਹਲੀ ਕਰ ਗਿਆ ਜਾਣ ਦੀ ਥੱਲੇ, ਉਹ ਤਾਂ ਲੰਘ ਗਿਆ। ਹੁਣ ਮੈਂ ਤੇ ਮੇਰਾ ਯਾਰ ਗੁਰਜੀਤ ਥੱਲੇ ਨੂੰ ਨਿਕਲ ਰਹੇ ਆਂਗੇ। ਤੁਸੀਂ ਦੇਖ ਸਕਦੇ ਹੋਗੇ ਏਅਰਪੋਰਟ ਤੋਂ ਆਪਾਂ ਥੱਲੇ ਉਤਰ ਰਹੇ ਜੀ। ਹਾਂ, ਨਜ਼ਾਰਾ ਆ ਗਿਆ। ਤੇ ਕਮੈਂਟ ਕਰਕੇ ਦੱਸਿਓ ਕੌਣ ਕੌਣ ਇਸ ਜਹਾਜ਼ ਦੇ ਵਿੱਚ ਖਾਣ ਪੀਣ ਆਇਆ, ਕੌਣ ਝੂਟੇ ਲੈਣ ਆਇਆ, ਠੀਕ ਹੈ। ਬਣੇ ਰਹੋ ਆਪਣੇ ਬਲੌਗ ਦੇ ਨਾਲ, ਤੁਹਾਨੂੰ ਬਾਹਰੋਂ ਦਿਖਾਉਣੇ ਹੈਗੇ ਲੁੱਕ ਇਹਦੀ। ਆਹ ਦੇਖੋ ਜੀ, ਓਰੀਜਨਲ ਟਾਇਰ ਨੇਗੇ ਜਹਾਜ਼ ਦੇ, ਹਵਾ ਵਗੈਰਾ ਵੀ ਪੈਂਦੀ ਇਹਨਾਂ ਦੇ ਵਿੱਚ, ਹੈ ਨਹੀਂ ਹਵਾ ਨਹੀਂ ਪੈਂਦੀ। ਆਹ ਦੇਖੋ, ਸੁੱਚਾਂ ਸੱਚਾਂ ਜਿਹੀਆਂ ਦੇ ਵਿੱਚ ਵੜ ਜਾਂਦੇ ਨੇ। ਇਹ ਪੂਰਾ ਓਰੀਜਨਲ ਜਹਾਜ਼ ਹੈ, ਇਹ ਨਹੀਂ ਹੈਗਾ ਵੀ ਦੇਸੀ ਹੈ, ਕੁਝ ਤੋਂ ਵੀ ਕਾਪੀ ਉਹ ਨਹੀਂ ਹੈਗਾ, ਪੱਥਰ ਦਾ ਜਾਂ ਲੋਹੇ ਦਾ ਐਕਸਟਰਾ ਕੁਝ ਨਹੀਂ ਲਾਇਆ ਹੈਗਾ। ਆਹ ਦੇਖੋ, ਲਵੀ ਬਾਈ ਹੈ, ਦੇਖਦਾ ਫਿਰਦਾ ਨਜ਼ਾਰਾ। ਆਹ ਜਹਾਜ਼ ਦੇ ਵਿੱਚ ਕਬੂਤਰ ਰਹਿਣ ਵਾਸਤੇ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਤਾਂ ਖਾਲੀ ਹੈ, ਇਹ ਬੈਗਾਂ ਬੂਗਾਂ ਵਾਲਾ ਸਿਸਟਮ ਹੋਣਾ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਸੋਹਣਾ, ਬਹੁਤ ਸੋਹਣਾ ਰੈਸਟੋਰੈਂਟ ਬਣਾਇਆ ਹੋਇਆ ਜੀ। ਥੱਲੇ ਖਾਣ ਪੀਣ ਨੂੰ, ਉੱਪਰ ਸਾਰਾ ਵਧੀਆ। ਆਹ ਦੇਖੋ, ਆਹ ਉਹੀ ਗਾ ਖਾਣ ਪੀਣ ਵਾਲਾ ਬਣਾਇਆ ਹੋਇਆ, ਦੇਖ ਸਕਦੇ ਹੋ। ਲਓ, ਆਪਾਂ ਖਾ ਪੀ ਕੇ ਵਾਪਸ ਮੁੜ ਆਏ ਜੀ। ਇਸ ਸਾਈਡ ਹੈਗਾ ਅੰਮ੍ਰਿਤਸਰ, ਇਸ ਸਾਈਡ ਹੈਗਾ ਜਲੰਧਰ।